ਹੈਲੋ ਜੀ, ਗੁੱਡ ਮਾਰਨਿੰਗ ਆ ਜੀ, ਸਤਿ ਸ੍ਰੀ ਅਕਾਲ ਜੀ। Welcome ਤੁਹਾਡਾ ਸਾਰਿਆਂ ਦੇ ਸਾਡੇ YouTube channel ਤੇ। ਹੋਪ ਤੁਸੀਂ ਕੱਲ ਵਾਲਾ ਮੇਰਾ ਵਲੌਗ ਦੇਖ ਲਿਆ ਹੋਊਗਾ। ਤੇ ਮੌਸਮ ਦਿਖਾ ਦਈਏ ਤੁਹਾਨੂੰ ਅੱਜ। ਇਹ ਦੁਬਈ ਦਾ ਮੌਸਮ ਆ ਸਵੇਰ ਦਾ, ਤੇ ਮੌਸਮ ਚੈੱਕ ਕਰ ਲਓ। ਦੇਖੋ, ਧੁੱਪ ਤਾਂ ਹੈ ਹੀ ਨਹੀਂ, ਸੂਰਜ ਨਿਕਲਿਆ ਹੀ ਨਹੀਂ ਅੱਜ ਵਿਚਾਰਾ, ਤੇ ਕਿੰਨਾ ਸੋਹਣਾ
ਆ ਸੂਰਜ ਨਹੀਂ ਦਿਸਣ ਦਿਆ ਜਿਹੜਾ ਨਾਲ ਏ, ਇਹ ਤੇ ਨਿਕਲਿਆ ਹੀ ਏ।
ਤੇ ਕਿੰਨਾ ਘੈਂਟ ਮੌਸਮ ਹੋਇਆ ਨਾ ਅੱਜ, because ਠੀਕ ਆ। ਤੇ ਆਪਾਂ ਚੱਲੇ ਆ ਕੰਮ ਤੇ।
ਹਾਂਜੀ, ਨਾਲੇ ਨਾ ਦੁਬਈ ਵਾਲਿਓ ਮੇਰੀ ਇੱਕ ਗੱਲ ਸੁਣੋ।
ਹਾਂ।
ਦੁਬਈ ਦੇ ਵਿੱਚ ਨਾ ਮੌਸਮ ਬਹੁਤ ਵਧੀਆ ਹੈ ਤੇ ਬਾਕੀ ਜਿਹੜੇ ਹੋਰ ਕੰਟਰੀਆਂ 'ਚ ਵੀਰ ਭਰਾ ਰਹਿੰਦੇ ਨੇ, ਠੀਕ ਹੈ, ਉਹ ਵੀ ਦੁਬਈ ਦੁਬਈ ਆਇਆ ਕਰੋ ਘੁੰਮਣ ਵਾਸਤੇ, ਕਿਉਂਕਿ ਵੈਦਰ ਬਹੁਤ ਬੈਸਟ ਹੋਇਆ ਪਿਆ ਇਸ ਟਾਈਮ ਅੱਜ ਦੇ ਟਾਈਮ ਦੇ ਵਿੱਚ, ਠੀਕ ਹੈ। ਤੇ
ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਮੈਂ ਜਾ ਰਹੀ ਹਾਂ ਜੀ ਆਪਣੇ ਕੰਮ ਤੇ, ਤੇ ਕੰਮ ਤੇ ਆਪਾਂ ਜਾ ਰਹੇ ਹਾਂ ਤੁਰ ਕੇ।
ਹੈਲੋ, ਹਾਂ ਮੋਦੀ, ਦੁਬਈ ਘੁੰਮ ਰਿਹਾ ਦੁਬਈ। ਹਾਂ, ਉਹ ਅੰਬਾਨੀ ਨੂੰ ਆਖਦੀ ਕਿ ਜਿਹੜਾ ਹੈਲੀਕਾਪਟਰ ਸੀ ਨਾ ਉਹ ਭੇਜੇ ਨਾ, ਮੈਂ ਪਹੁੰਚ ਗਿਆ ਕੰਮ ਤੇ।
ਕਾਲ ਆ ਗਈ ਜੀ, ਇੱਕ ਮਿੰਟ।
ਠੀਕ ਏ। ਹਾਂ, ਉਹ ਗੱਲ ਪਤਾ ਕੀ ਏ?
ਆ ਜਾਓ, ਆ ਜਾਓ।
ओ यार, ओ मोदी सर ऐसा नहीं बोलते ना। अरे हमने हमने नहीं गुस्सा किया है। हाँ, वो आगे से ध्यान रखना, हेलीकॉप्टर की जरूरत नहीं है, पैदल चलते हैं, बहुत अच्छा है। ठीक, हाँ हाँ हाँ, हमारे फैन बहुत है ना, रास्ते च मिल जाते हैं।
ਚੱਲ ਬਸ ਕਰੋ।
चल ਓਕੇ।
ਤੇ ਮੈਂ ਜਾ ਰਹੀ ਹਾਂ ਜੀ ਕੰਮ ਤੇ ਆਪਣਾ ਤੁਰ ਕੇ, ਠੀਕ ਆ। ਤੇ ਉਹ ਚੀਜ਼ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ, ਤਾਂ ਦਿਖਾ ਰਹੀ ਹਾਂ, because ਆਉਣ ਵਾਲੇ ਟਾਈਮ 'ਚ ਜਦੋਂ ਅਸੀਂ ਮਤਲਬ ਥੋੜਾ ਸਟੈਂਡ ਹੋ ਗਏ ਹਨਾ, ਮਹਾਰਾਜ ਨੇ ਸੁਣ ਲਈ, ਗੱਡੀਆਂ ਤੇ ਆ ਗਏ, ਫਿਰ ਤੁਹਾਡੇ ਵਰਗਿਆਂ ਨੇ ਕਹਿਣਾ ਲੈ ਇਹ ਫੁਕਰੀ ਘੁੰਮਦੀ ਹੈ ਗੱਡੀ 'ਚ, ਕਿਉਂਕਿ ਤੁਸੀਂ ਤਾਂ ਇੱਕ ਮਿੰਟ ਲਾਉਣਾ, ਫੁਕਰੀ ਗੱਡੀ 'ਚ ਘੁੰਮਦੀ ਹੈ, ਐਵੇਂ ਕਹਿਣ ਲੱਗਿਆ, ਠੀਕ ਹੈ। ਤੇ ਤੁਹਾਡੇ ਤੁਹਾਨੂੰ ਲੋਕਾਂ ਨੂੰ ਜਿੰਨਾ ਮਰਜ਼ੀ ਸਟਰਗਲ ਵਿਖਾ ਲਈਏ, ਮਲੇਸ਼ੀਆ ਛੇ ਸਾਲ ਮੈਂ ਰੋਟੀਆਂ ਪਕਾਈਆਂ ਸਨ, ਲੋਕਾਂ ਦੇ ਫੁਕਰੀ ਮਾਰਦੀ ਏ। ਤੁਹਾਡੇ 'ਚ ਦਮ ਸੀ, ਤੁਸੀਂ ਛੇ ਸਾਲ ਰੋਟੀ ਪਕਾ ਕੇ ਫੁਕਰੀ ਮਾਰ ਲੈਂਦੇ। ਹੁਣ ਮੈਂ ਕੰਮ ਤੇ ਤੁਰ ਕੇ ਵੀ ਆਉਂਦੀ, ਤੁਰ ਕੇ ਵੀ ਜਾਂਦੀ ਹਾਂ। ਨੋ ਡਾਊਟ ਸਾਰੇ ਸਟਰਗਲ ਕਰਦੇ, ਸਾਰੇ ਤੁਰ ਕੇ ਆਉਂਦੇ, ਤੁਰ ਕੇ ਵੀ ਜਾਂਦੇ ਆ।
ਹਾਲਾਤ ਚੈੱਕ ਕਰੋ, ਹਾਲਾਤ ਹਾਲਾਤ ਚੈੱਕ ਕਰੋ ਲੋਕਾਂ ਵਾਲੇ ਹਾਲਾਤ।
ਤਾਂ ਚੀਜ਼ ਦੱਸੀ ਜਾਂਦੀ ਹੈ ਵੀ ਲੋਕ ਜਦੋਂ ਮਤਲਬ ਲਾਈਫ ਵਧੀਆ ਹੋ ਜਾਂਦੀ ਬੰਦੇ ਦੀ, ਉਦੋਂ ਵੇਖਣ ਲੱਗ ਪੈਂਦੇ ਨੇ, ਹਾਂ ਤੁਸੀਂ ਹੁਣ ਫੁਕਰੀਆਂ ਮਾਰਦੇ ਹੋ, ਗੱਡੀਆਂ 'ਚ ਘੁੰਮਦੇ ਹੋ, ਤੁਹਾਨੂੰ ਕੀ ਪਤਾ ਸਟਰਗਲ ਕੀ ਹੁੰਦਾ। ਸਾਨੂੰ ਕਾਹਨੂੰ ਪਤਾ ਸਟਰਗਲ ਕੀ ਹੁੰਦਾ, ਸਾਰਾ ਸਟਰਗਲ ਤਾਂ ਤੁਹਾਨੂੰ ਪਤਾ ਹੈ। ਤੇ ਤਾਂ ਦੱਸਣਾ ਵੀ ਪੈਂਦਾ ਆਪਣੇ ਲਾਈਫ ਦੇ ਵਿੱਚ ਵੀਡੀਓ 'ਚ।
ਹਾਂ, ਆਹ ਫੜੋ ਬੈਗ, ਸਟਰਗਲ ਲਾਓ ਆਪਣੀ ਜ਼ਿੰਦਗੀ 'ਚ।
ਇਸ ਇਨਸਾਨ ਤੋਂ ਨਾ ਇੱਕ ਮੇਰੀ ਕਿੱਟ ਨਹੀਂ ਫੜੀ ਜਾਂਦੀ, ਦੇਖ ਲਓ, ਇਹ ਥੱਕ ਗਏ ਨੇ।
ਚਲੋ ਠੀਕ ਆ ਜੀ, ਮੈਂ ਇਹਨਾਂ ਨੂੰ ਕੰਮ ਤੇ ਛੱਡਣ ਆਇਆ ਸੀ, ਹੁਣ ਇਹਨਾਂ ਨੂੰ ਛੱਡ ਚੁੱਕਿਆ ਤੇ ਹੁਣ ਮੈਂ ਚੱਲਾ ਘਰ।
ਚੱਲ ਠੀਕ ਆ ਯਾਰ,
ਤੇ ਓਕੇ ਜੀ, ਧੰਨਵਾਦ।
ਬਾਏ। ਬਾਹਰ ਹੋ ਰਹੀ ਜੀ ਅੱਜ ਬਾਰਿਸ਼, ਸੜਕਾਂ ਹੋਈਆਂ ਪਈਆਂ ਨੇ ਗਿੱਲੀਆਂ ਤੇ ਸਾਡੀ ਵਿੰਡੇ ਵਿੰਡੋ ਤੇ ਪਈਆਂ ਨੇ ਕਣੀਆਂ। ਦੇਖ ਲਓ ਜੀ, ਦੁਬਈ ਦੇ ਵਿੱਚ ਬਾਰਿਸ਼, ਕਿਆ ਬਾਤ ਹੈ। ਇਹ ਹੁਣ ਦੁਬਈ ਵਾਲੇ ਆਪ ਨਹੀਂ ਮੀਂਹ ਪਵਾ ਰਹੇ ਜੀ, ਇਹ ਰੱਬ ਪਾ ਰਿਹਾ ਹੈ। ਦੇਖਿਆ ਠੰਡਾ ਠੰਡਾ ਮੌਸਮ।
ਲਓ ਜੀ, ਚੈੱਕ ਕਰੋ, ਮੀਂਹ ਨੇ ਤੇ ਦੁਬਈ ਦੀਆਂ ਸੜਕਾਂ ਕਰਤੀਆਂ ਨੇ ਜੀ ਗਿੱਲੀਆਂ। ਕਿਆ ਬਾਤ ਹੈ, ਹੈ ਨਜ਼ਾਰਾ ਕਿਤੇ। ਇੰਡੀਆ 'ਚ ਠੰਡ ਪੈ ਰਹੀ ਏ, ਕੈਨੇਡਾ ਅਮਰੀਕਾ 'ਚ ਸਨੋ ਪੈ ਰਹੀ ਏ ਤੇ ਸਾਡੇ ਦੁਬਈ ਦੇ ਵਿੱਚ ਮੀਂਹ ਪੈ ਰਿਹਾ ਜੀ। ਕਿਆ ਬਾਤ ਹੈ, ਹੈ ਨਾ ਘੈਂਟ ਵਿਊ। ਲਓ ਜੀ, ਦੁਬਈ ਸਾਰਾ ਹੀ ਅੱਜ ਬਾਹਰ ਆ ਗਿਆ ਸੜਕਾਂ ਤੇ ਨਜ਼ਾਰੇ ਲੈਂਦਾ ਹੋਇਆ ਮੀਂਹ ਦੇ ਮੌਸਮ ਨੂੰ ਇੰਜੋਏ ਕਰਨ ਵਾਸਤੇ। ਵਾਹ ਜੀ ਵਾਹ, ਕਿਆ ਬਾਤ ਹੈ। ਬਾਰਿਸ਼, ਇੰਨੀ ਬਾਰਿਸ਼ ਹੋ ਰਹੀ ਹੈ, ਅਸੀਂ ਉਹ ਕਿੱਥੋਂ ਤੁਰ ਕੇ ਆਏ ਆ। ਉਹ ਗੱਡੀਆਂ ਪਾਰਕਿੰਗ ਦੇਖਦੇ ਤੁਹਾਨੂੰ? ਇਹ ਆ ਦੇਖੋ, ਇੱਥੇ ਅਸੀਂ ਗੱਡੀ ਪਾਰਕਿੰਗ ਲਗਾ ਕੇ ਆਪਣੀ ਫਿਰ ਅਸੀਂ ਨੀਚੇ ਉਤਰ ਕੇ ਆਏ ਹਾਂ। ਕਿਆ ਬਾਤ ਹੈ ਜੀ, ਕਿਆ ਬਾਤ, ਪੂਰੀ ਬਾਰਿਸ਼ ਵਿੱਚ। ਇੰਨਾ ਸ਼ੁਕਰ ਮਨਾਓ ਵੀ ਅੱਜ ਮੈਂ ਨਾ ਅਚਾਨਕ ਹੀ ਮੈਨੂੰ ਐਵੇਂ ਸੀਗਾ ਵੀ ਮੌਸਮ ਬਹੁਤ ਖਰਾਬ ਹੋ ਰਿਹਾ, ਵੀ ਮੈਨੂੰ ਅੰਬਰੇਲਾ ਆਪਣਾ ਨਾਲ ਰੱਖ ਲੈਣਾ ਚਾਹੀਦਾ ਕਿੱਟ 'ਚ, ਕਿਉਂਕਿ ਤੁਹਾਨੂੰ ਮੈਂ ਦੱਸਿਆ ਨਾ ਵੀ ਮੈਂ ਕੰਮ ਤੋਂ ਤੁਰ ਕੇ ਜਾਂਦੀ ਤੇ ਤੁਰ ਕੇ ਵਾਪਸ ਘਰ ਜਾਂਦੀ ਹਾਂ। ਤੇ ਅਚਾਨਕ ਅੰਬਰੇਲਾ ਮੇਰੇ ਕੋਲ ਸੀ ਤੇ ਪਰਮਾਤਮਾ ਨੇ ਅੱਜ ਸਾਨੂੰ ਬਚਾ ਲਿਆ ਤੇ ਬਸ ਫਿਰ ਉਸੇ ਨੂੰ ਅਸੀਂ ਓੜ ਕੇ ਤੇ ਆਪਣਾ ਅੰਦਰ ਆਏ ਆ ਮੀਂਹ ਤੋਂ ਬਚਦੇ ਬਚਾਉਂਦੇ ਹੋਏ। ਓਕੇ, ਤੇ ਸਭ ਤੋਂ ਪਹਿਲਾਂ ਅਸੀਂ ਕਰਾਂਗੇ ਜੀ ਪੇਟ ਪੂਜਾ। ਪੇਟ ਪੂਜਾ ਅਸੀਂ ਕਰਾਂਗੇ ਵਿਦ ਸਮੋਸਾ ਤੇ ਆ ਦੇਖੋ ਚਿਕਨ ਰੋਲਸ, ਠੀਕ ਹੈ। ਦੇਖੋ ਕਿੰਨਾ ਕੁਛ ਉਹਨਾਂ ਨੇ ਅੱਜ ਸਾਡੇ ਵਾਸਤੇ ਰੱਖਿਆ ਹੈ। ਇੱਧਰ ਸਾਡੀ ਆਲ ਕਾਫੀਜ਼ ਆ, ਪਲੱਸ ਸਾਡੇ ਵਾਸਤੇ ਜੂਸ ਵੀ ਉਹਨਾਂ ਨੇ ਹਨਾ ਕੀਤਾ ਆ। ਤੇ ਦੇਖੋ ਤੁਹਾਡੀ ਸਿਸਟਰ ਬਲਜੀਤ ਕੌਰ ਕਿੰਨਾ ਇੰਜੋਏ ਕਰ ਰਹੀ ਹੈ ਦੁਬਈ ਦੇ ਵਿੱਚ। ਤੁਸੀਂ ਵੀ ਜ਼ਰੂਰ ਦੁਬਈ ਚ ਆਓ, ਇਨਵੈਸਟ ਕਰੋ ਤੇ ਇੰਜੋਏ ਕਰੋ ਮੇਰੇ ਵਾਂਗੂ। ਕਿੱਥੋਂ ਉੱਠ ਕੇ ਮੈਂ ਕਿੱਥੇ ਆ ਕੇ ਇੰਜੋਏ ਕਰ ਰਹੀ ਹਾਂ, ਖਾ ਰਹੀ ਹਾਂ, ਪੀ ਰਹੀ ਹਾਂ। ਵਾਹ ਜੀ ਵਾਹ, ਕਿਆ ਬਾਤ ਹੈ ਬਲਜੀਤ, ਤੀਆਂ ਲੱਗੇ ਪਏ ਨੇ, ਇੰਨੀ ਦੁਨੀਆ, ਇੰਨੀ ਰੌਣਕ ਮੇਲਾ। ਤੇ ਅਸੀਂ ਆਪਣੀ ਥਾਲੀ ਦੇ ਵਿੱਚ ਖਾਣਾ ਪਰੋਸ ਲਏ ਆ ਤੇ ਇਹ ਹੁਣ ਸਭ ਕੁਝ ਮੈਂ ਤੁਹਾਨੂੰ ਟੈਸਟ ਕਰਕੇ ਦੱਸਾਂਗੀ ਵੀ ਕੀ ਚੀਜ਼ ਹੈ ਤੇ ਇਹਨਾਂ ਦਾ ਟੇਸਟ ਕਿੱਦਾਂ ਦਾ ਰਿਹਾ ਹੈ। ਇਹ ਰੈੱਡ ਸੌਸ ਆ, ਇਹਦੇ ਨਾਲ ਚਿਕਨ ਪੀਸ ਪਿਆ ਆ ਤੇ ਇਹ ਵੀ ਚਿਕਨ ਵਾਲਾ ਹੀ ਹੈ, ਬਸ ਠੀਕ ਹੈ, ਓਕੇ। ਤੇ this is I don't know, I think so ਬਦਾਮ ਸ਼ੇਕ ਹੋ ਸਕਦਾ ਆ। So when I will try ਮੈਂ ਤੁਹਾਨੂੰ ਜ਼ਰੂਰ ਦੱਸਾਂਗੀ, ਜੁੜੇ ਰਹੋ ਮੇਰੇ ਨਾਲ। ਸਭ ਕੁਝ ਟਰਾਈ ਕਰਕੇ ਦੇਖ ਲਿਆ ਜੀ। ਮੈਨੂੰ ਸਮੋਸੇ ਵੀ ਵਧੀਆ ਨੀ ਲੱਗੇ, ਸਮੋਸੇ ਤਾਂ ਨਹੀਂ ਵਧੀਆ ਲੱਗੇ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਮੇਥੀ ਪਾਈ ਹੋਈ ਸੀ। ਬਸ ਇੱਕ ਚੀਜ਼ ਵਧੀਆ ਲੱਗੀ ਜੀ, ਕੇਕ। ਇਹੀ ਦੋ ਤਿੰਨ ਖਾ ਲੈਣੇ, ਹੋਰ ਮੈਂ ਕੋਈ ਚੀਜ਼ ਨਹੀਂ ਖਾਧੀ।
ਹਾਂਜੀ, ਉਹ ਚਮਚ ਮੈਂ ਲੈ ਆਵਾਂ।
ਤੇ ਇਹ this is my orange juice, orange juice we tasty ਹੈ, ਠੀਕ ਆ। ਘੁੰਮਣ ਫਿਰਨ ਦੇ ਨਾਲ ਨਾਲ ਤੁਹਾਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਨੋਟਿਸ ਕਰਾ ਦਈਏ, ਹੈ ਨਾ ਬਿਊਟੀਫੁਲ। ਆ ਸਾਰੇ ਐਨੀਮਲਸ ਨੇ। ਇੱਧਰ ਵੀ ਦਿਖਾ ਦਾਂ।
بحاول أشوف في سواق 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 عشان عندي مش لاقي سواق.
ਕਿੰਨੀ ਸੋਹਣੀ ਕਲਾਕਾਰੀ ਕੀਤੀ, ਸੋਹਣੇ ਲੱਗ ਰਹੇ ਨੇ।
ਲਓ ਜੀ, ਸਵੇਰੇ ਪੈ ਰਹੀ ਸੀ ਬਾਰਿਸ਼ ਦੁਬਈ ਦੇ ਵਿੱਚ ਤੇ ਹੁਣ ਧੁੱਪ ਨੇ ਸਾਨੂੰ ਮੂੰਹ ਵਿਖਾਈ ਦਿੱਤੀ ਹੈ ਜੀ, ਤੇ ਪੈਸੇ ਸਾਡੇ ਕੋਲ ਹੈ ਨਹੀਂ ਇਹਨੂੰ ਮੂੰਹ ਵਿਖਾਈ ਦੇਣ ਲਈ, ਠੀਕ ਆ। ਤੇ ਹਾਂ, ਮਾੜੀ ਮਾੜੀ ਧੁੱਪ ਲੱਗ ਰਹੀ, ਸੋਹਣਾ ਲੱਗ ਰਿਹਾ ਹੁਣ ਸਾਰਾ, ਵਧੀਆ ਹੋ ਗਿਆ ਮੌਸਮ।
ਲਓ ਜੀ, ਅਸੀਂ ਕੱਲੀਆਂ ਪ੍ਰਾਪਰਟੀਆਂ ਨਹੀਂ ਸੇਲ ਕਰਦੇ, ਕੱਲਾ ਬਾਹਰ ਹੀ ਵਲੋਗਿੰਗ ਨਹੀਂ ਕਰਦੇ, ਕੱਲਾ ਆਫਿਸ ਹੀ ਨਹੀਂ ਜਾਂਦੇ, ਆਪਣਾ ਘਰ ਦਾ ਕੰਮ ਵੀ ਸਾਰਾ ਸਾਂਭਦੇ ਹਾਂ। ਘਰੇ ਆ ਕੇ ਹੁਣ ਅਸੀਂ ਕੱਟ ਰਹੇ ਹਾਂ ਜੀ ਗੋਭੀ, ਤੇ ਗੋਭੀ ਦੇ ਵਿੱਚ ਪਾਵਾਂਗੇ ਆਲੂ, ਠੀਕ ਆ। ਗੋਭੀ ਬਹੁਤ ਸੋਹਣੀ ਹੈ, ਕਿੰਨਾ ਸੋਹਣਾ ਫੁੱਲ ਹੈ ਗੋਭੀ ਦਾ। ਤੇ ਆਹ ਤਾਂ ਮੈਂ ਇਹਦੇ ਪੱਤੇ ਪੁੱਤੇ ਜਿਹੇ ਮਾੜੇ ਜਿਹੇ ਕੱਟ ਲਏ ਆ, ਕਈ ਲੋਕ ਇਹਨੂੰ ਸੱਟ ਦਿੰਦੇ ਆ ਤੇ ਇਹ ਸੱਟਣੇ ਨਹੀਂ ਚਾਹੀਦੇ ਵੈਸੇ, ਠੀਕ ਹੈ, ਇਹਨੂੰ ਖਾਣਾ ਚਾਹੀਦਾ ਹੈ। ਤੇ ਬਣਾ ਕੇ ਗੋਭੀ ਅਸੀਂ ਖਾਵਾਂਗੇ ਰੋਟੀ ਪਾਣੀ, ਸਵੇਰੇ ਵੀ ਰੋਟੀ ਖਾਵਾਂਗੇ ਗੋਭੀ ਨਾਲ, ਹੁਣ ਵੀ। ਤੇ ਇਹ ਸੀ ਜੀ ਸਾਡਾ ਅੱਜ ਦਾ ਵਲੌਗ। ਹੋਪ ਸੋ ਕਿ ਤੁਹਾਨੂੰ ਸਾਰਿਆਂ ਨੂੰ ਸਾਡਾ ਅੱਜ ਦਾ ਵਲੌਗ ਬਹੁਤ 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 ਪਸੰਦ ਆਏਗਾ। Thank you so much.